ਜਿਹੜਾ ਕਿਆਰਾ ਲੱਗ ਗਿਆ ਉਹਨੂੰ ਬੰਦ ਕਰੋ, ਜਿਹੜਾ ਨਹੀਂ ਲੱਗਾ ਉਹਨੂੰ ਖੋਲ੍ਹੋ। ਆਹੀ ਕੰਮ ਆ ਖੇਤੀ ਦੇ। ਖੇਤੀ ਕਰਨੀ ਕੋਈ ਔਖੀ ਨਹੀਂ, ਬੜੀ ਸੁਖਾਲੀ ਹੈ। ਢੱਕਣ ਲਾਓ, ਕਹੀ ਚੱਕਣ ਦੀ ਲੋੜ ਨਹੀਂ। ਬਸ ਆਹੀ ਕੰਮ ਸੀਗਾ, ਇੰਨਾ ਹੀ ਕੰਮ ਆ ਮਿੱਤਰੋ। ਖੇਤੀਬਾੜੀ ਕਰੋ, ਸਿਹਤਮੰਦ ਰਹੋ। ਬੜੀ ਸੌਖੀ ਹੋ ਗਈ ਖੇਤੀ। ਟੱਲੀ ਤਾਂ ਹੈਗੀ ਆ, ਬ੍ਰੇਕ ਨਾ ਮਾਰੂ, ਟੱਲੀ ਮਾਰ
ਇੱਕ ਚੀਜ਼ ਤਾਂ ਮਾਰੂ।
ਨਹੀਂ ਵਿੱਚ ਮਾਰ ਦੂ ਫਿਰ।
ਜਿਹੜੀ ਤੇ ਹੁਣ ਲਾ ਸੀ
ਇੱਥੇ ਢੇਰ ਲਾਇਆ ਬਾਈ ਤੜਕੇ ਡੀ ਏ ਵੀ ਦਾ ਇੱਥੇ ਜੀ।
ਇੱਥੇ।
ਮਾੜਾ ਜਿਹਾ ਭੁੱਲੀ ਜਾਂਦੀ ਨਹੀਂ, ਸਾਈਕਲ ਚਲਾਉਣਾ ਭੁੱਲ ਗਈ, ਮਾੜਾ ਜਿਹਾ ਭੁੱਲੀ ਜਾਂਦੀ ਨਹੀਂ। ਆਇਓ ਸ਼ਾਮਾਂ ਨੂੰ ਖੇਤਾਂ ਦਾ ਮਰਵਾਈਏ ਗੇੜਾ, ਜੁੜਿਆ ਮੇਰੇ ਨਾਲ ਕਿਹੜਾ ਕਿਹੜਾ। ਬਹਿ ਜਾ ਮਿੱਤਰਾ, ਟਰੈਕਟਰ ਆ ਕੇ ਚੱਲਾਂਗੇ। ਉਹਨਾਂ ਚਿਰ ਆਉਂਦੇ ਜਾਂਦੇ ਯਾਤਰੀ ਦੇਖਦੇ ਆ, ਯਾਤਰੀਗਣ ਧਿਆਨ ਦੇ। ਐ ਖੋਲ੍ਹਣਾ ਤੇ ਅੱਧੀ ਪਿਆ ਯਾਰ, ਸੁਕਾਉਣਾ ਇਹਨੂੰ
ਨਾ ਸਾਰੇ ਹੀ ਨਾ, ਇਹਨੂੰ ਉਹ ਕਰਾਂਗੇ ਆਪਾਂ ਜਾਂਦੇ।
ਜਾਂਦੇ ਖੋਲਦੇ ਆ ਬਾਅਦ ਚ। ਇਕਬਾਲ ਸਿੰਘ। ਲਓ ਜੀ ਮਿੱਤਰੋ, ਝੋਨੇ ਨੂੰ ਪਾਣੀ ਲਾਓ ਸੁਕਾ ਸੁਕਾ ਕੇ, ਜ਼ਿਆਦਾ ਸੁੱਕ ਗਿਆ ਕੁਛ।
ਕੁਛ ਨਹੀਂ ਹੁੰਦਾ,
ਆਹ ਵਧੀਆ ਚੱਲਿਆ ਸਾਰਾ ਕਿਆਰਾ ਇਹ।
ਉਨਾ ਹੀ ਅੱਛਾ ਖੜਾ ਇਹ।
ਇਸ ਨੂੰ ਕਹਿੰਦੇ ਡੁੱਬ ਗਿਆ, ਮਰ ਗਿਆ। ਇਹ ਕਿਆਰਾ ਸਾਰਾ ਵਧੀਆ ਚੱਲਿਆ। ਜਿਹੜਾ ਜਿਹੜੇ ਤੋਂ ਆਸ ਸੀਗੀ ਉਹ ਚ ਡੱਕੇ ਮਰ ਗਏ, ਜਿਹੜੇ ਤੋਂ ਆਸ ਹੈ ਨਹੀਂ ਸੀ ਵੀ ਇਹ ਚ ਮਰ ਸਕਦੇ ਆ, ਇਹ ਚ ਸਾਲਾ ਵਧੀਆ ਚੱਲਿਆ ਖੜਾ ਹੈ।
ਇਹ ਇੱਕ ਨੰਬਰ।
ਹੋ ਹੋ
ਉਹ ਉੱਥੇ ਬਸ ਉਹ ਮੱਥੇ ਤੇ ਡੱਕੇ ਬਚਿਆ ਆਹ ਤਾਂ ਕੋਈ ਇੱਧਰ ਤੋਂ ਇੱਕ ਨੰਬਰ ਚ ਆ ਕੰਮ।
ਹੂੰ ਉਹਨੇ ਇੱਧਰ ਠੀਕ ਆ, ਉਹ ਇੱਕ ਦੋ ਕਿਆਰਿਆਂ ਚ ਤਾਂ ਤਾਂ ਹੁੰਦਾ ਹੀ ਐ, ਕੀ ਹੁੰਦਾ, ਗਰਮੀ ਵਾਲੀ ਪਈ ਐ, ਬੰਦੇ ਮੱਚੀ ਗਏ ਆ, ਡੱਕਿਆਂ ਦਾ ਕੀ ਕਰੂ ਕਸੂਰ।
ਗਰਮੀ ਵੀ ਬਾਈ।
ਤੇ ਕਿਹੜਾ ਕਿਹੜਾ ਜੁੜ ਗਿਆ ਜੀ ਸੱਜਣ ਮਿੱਤਰ ਵੇਲੀ ਇੱਥੇ? ਬਾਰਾਂ ਵੀੜੀ ਕਿਹੜਾ ਖੇਡ ਕੇ ਗਿਆ? ਇੰਨਾ ਟਾਈਮ ਕਿਹੜੇ ਕੋਲੇ ਅੱਜ ਕੱਲ੍ਹ ਅੱਜ ਕੱਲ੍ਹ ਦੀ ਟਾਈਮ 'ਚ?
ਮਹਿਕਮੇ ਵਾਲੇ ਤਾਂ ਨਹੀਂ ਆਏ ਸੀ ਤੇਰੇ ਨਾਲੇ ਲਾ ਕੇ ਹੁਣ ਜ਼ਮਾਨਾ ਤੇ ਨਾਲੇ
ਹੂੰ ਕੀ ਕਰਨ ਲੱਗ ਗਿਆ?
ਆ ਗਿਆ ਇੱਕ ਤਾਂ ਘਰੋਂ
ਚੱਲਦੇ ਆ ਖੇਤ ਦਿਖਾ ਕੇ ਲਿਆਉਣੇ ਤੁਹਾਨੂੰ ਮਿੱਤਰੋ।
ਲਾਈਵ ਵਾਲੀ ਲੱਗਣਗੇ ਪਹਿਲਾਂ ਦੱਸ ਕਿ ਤੂੰ ਚੰਡੀਗੜ੍ਹ ਲਈ ਫਿਰਦੇ, ਪਹਿਲਾਂ ਹੀ ਖੇਤ ਲਈ ਫਿਰਦੇ।
ਨਹੀਂ, ਉੱਥੇ ਪਨੀਰੀ ਪੱਟ ਰਹੇ ਜਿੱਥੇ, ਉੱਥੇ ਦਿਖਾਵਾਂਗੇ ਹੈੱਡਕੁਆਟਰ ਤੇ। ਖੇਤੀਬਾੜੀ ਵਾਲੇ ਬੰਦੇ ਆ, ਖੇਤੀਬਾੜੀ ਨਾਲ ਜੁੜੀਆਂ ਵੀਡੀਓ, ਹਾਸੇ ਠੱਠੇ ਇਹੀ ਆਉਂਦੇ ਆ। ਲੱਚਰਤਾ ਤੋਂ ਦੂਰ, ਗਾਲੀ ਗਲੋਚ ਤੋਂ ਦੂਰ। ਟਾਈਮ ਜ਼ਰੂਰ ਲੱਗਦਾ, ਹੌਲੀ ਹੌਲੀ ਹੋਵਾਂਗੇ ਮਸ਼ਹੂਰ। ਆਉਣ ਦੇ, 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 ਹੋ ਆ ਗਿਆ, ਹੋ ਆ ਗਿਆ, ਖਿੱਚੀ ਆ ਗਿਆ, ਫੱਕ ਪੱਟੀ ਬੈਠੇ ਆ ਗਾਹਾਂ।
ਖਿੱਚਿਆ ਖਿੱਚਿਆ ਉਹ ਬੁੱਕੀ ਜਾਂਦੇ ਆ।
ਤੇ ਮਿੱਤਰੋ, ਪਿਛਲੇ ਸਾਲ ਆ ਜਿਹੜਾ ਨਿੰਮਾਂ ਤੇ ਬਿਮਾਰੀ ਪਈ ਸੀਗੀ, ਉਹ ਆਪਣੇ ਨਿੰਮ ਨੂੰ ਵੀ ਖਾ ਚੁੱਕੀ ਆ, ਅੱਧਾ ਰਹਿ ਗਿਆ ਵਿਚਾਰਾ ਇਹ।
ਹਾਂ, ਇੱਕ ਪਾਸਾ ਰਹਿ ਗਿਆ ਵਿਚਾਰੇ ਦਾ ਵੀ।
ਹੁਣ ਇਹ ਸੁੱਕਾ ਪਾਸਾ ਵੱਢ ਦਈਏ ਤਾਂ ਸਾਰਾ ਸੁੱਕ ਜੂਗਾ, ਤਾਂ ਕਰਕੇ ਤਾਂ ਵੱਢਿਆ ਨਹੀਂ ਸੁੱਕਾ ਪਾਸਾ ਸੀ। ਆਹ ਪਤਾ ਨਹੀਂ ਕਿਹੜਾ ਇੱਕ ਦਿਨ ਲੱਗ ਗਿਆ ਸੀਗਾ, ਫਿਰ ਹਟਾਇਆ ਭਰਾਵਾ। ਸਾਨੂੰ ਕਿਸੇ ਨੇ ਦੱਸਤਾ ਕਿ ਨਿੰਮ ਪਾੜੀ ਜਾਂਦਾ। ਐਡੇ ਘਟੀਆ ਲੋਕ ਆ, ਦੇਖ ਲਓ। ਰੁੱਕ ਕੇ ਚੱਲ ਚੱਲ ਬਾਈ। ਤੇ ਮਿੱਤਰੋ, ਚੱਲਦੇ ਆ ਖੇਤ, ਪਨੀਰੀ ਲਿਆਉਣੇ ਲੱਦ ਕੇ। ਔਰ ਰੱਸਾ ਅੱਜ ਕੰਮ ਦੇ ਦਿੰਦਾ ਓਏ।
ਹਾਂ ਹਾਂ।
ਰਾਮ ਰਾਮ ਵਧਾਏ ਸੋ ਵਧੇ, ਬਲ ਕਰ ਵਧੇ ਨਾ ਕੋਈ। ਇਹ ਮੁੰਡਾ ਸੀਗਾ ਰਾਮ, ਪਿੰਡ ਬੰਗੀ ਰਘੂ ਦਾ। ਤੇ ਝੋਨਾ ਹੀ ਝੋਨਾ। ਮਿਹਰਬਾਨੀ, ਸ਼ੁਕਰੀਆ ਜਿੰਨੇ ਵੀ ਸੱਜਣ ਮਿੱਤਰ ਜੁੜੇ ਆ। ਛੇਤੀ ਲੈ ਚੱਲਦੇ ਆ ਤੁਹਾਨੂੰ ਖੇਤ। ਇੱਧਰ ਦੇਖਣਾ, ਇੱਧਰ ਦੇਖ, ਲੈ ਚੱਲਦੇ ਆ ਮਿੱਤਰਾਂ ਦੇ ਖੇਤ। ਇੱਧਰ ਆ ਗਈ ਜੀ ਮੂੰਗੀ। ਇਹ ਮੂੰਗੀ ਆਈ ਜਿੰਨੀ ਹਰੀ ਹਰੀ ਦੀਂਹਦੀ ਆ।
ਦਿਨ ਢਲਦੇ ਨੂੰ ਘਰ ਕੰਮ ਤੋਂ ਘਰ ਜ਼ਿਆਦਾ ਆਵਾਂ।
ਇਹ ਮੂੰਗੀ ਜੀ।
ਕੱਦੂ ਜਿਹੜੇ ਕਰਨ ਵਾਲੇ ਕੱਲੇ ਦੋ ਕਹਿਰਾਂ ਦੀਆਂ ਜਿਹੜੀਆਂ ਖੁੱਲੀਆਂ ਬਸ।
ਆ ਕਹਿ ਰਹੇ ਨੇ
ਕੱਲੇ ਕਿਹੜੇ ਕਰਨ ਵਾਲੇ ਆ ਕੱਲੇ ਕੋਈ ਨਹੀਂ ਇਹਨੂੰ ਤੇ ਡੱਕ ਕੇ ਪਰੇ ਹੁਣ ਫੱਟੀ ਪਾਈ ਹੋਈ ਆ, ਫੱਟੀ ਪਾਈ ਹੋਈ ਆ।
ਬੰਦ ਕਰਨਾ ਜੇ ਪਰੇ ਫੱਟੀ ਪਾਇਆ ਨਾ ਵਿਚਾਲੇ ਪਾਇਆ ਪਾਇਆ ਪਾਉ ਨੇ ਬੰਦ ਕਰਨੇ ਆਪਾਂ ਠੀਕ ਹੋਈ ਆ।
ਉਹ ਨਹੀਂ ਜਾਂਦਾ ਪਾਣੀ, ਕਿੱਥੇ ਪਾਸੇ ਨਹੀਂ ਜਾਂਦਾ ਪਾਣੀ।
ਕਰੇ ਆਉਣਾ ਕਰਨ ਚੱਲ। ਆ ਚੱਪਲਾਂ ਰੱਖ ਇੱਥੇ ਓਏ। ਆਹ ਦੇਖ ਲੈ ਪਾਣੀ ਪਾ ਗਿਆ ਓਏ। ਆ ਡੋਬ ਤੇ ਅੰਬ, ਅੰਬ ਡੋਬ ਤੇ, ਅੰਬ ਡੋਬ ਤੇ। ਹਾਂ ਹਾਂ, ਅੰਬ ਡੋਬ ਗਿਆ।
ਉਹ ਖੜਾ ਝੋਟਾ। ਆਜੋ ਮਿੱਤਰੋ, ਇੱਧਰ ਲੱਗ ਗਿਆ ਝੋਨਾ ਗੇਤਾ ਤੇ ਹੁਣ ਜਿਹੜਾ ਪਛੇਤਾ ਉਹ ਵੀ ਲਾਈ ਜਾਂਦੇ ਆ, ਕੱਦੂ ਕਰੀ ਜਾਂਦੇ ਆ, ਰਾਤ ਨੂੰ ਕੱਦੂ ਕਰਨਾ। ਪਾਵਰ ਬੈਂਕ ਵੀ ਕੱਢ ਲਈ ਜਿੰਦਰਾ ਓਏ। ਪੱਟੀ ਤਾਂ ਕਰਨੀ ਨਹੀਂ ਹੁਣ।
ਲਓ ਜੀ, ਇਹ ਝੋਟਾ ਕੱਦੂ ਕਰਦਾ ਹੁੰਦਾ ਰਾਤ ਨੂੰ, ਫਿਰ ਅੱਜ ਕੱਦੂ ਕਰਨਾ ਇਹਦੇ ਨਾਲ। ਪੱਕਾ ਹੀ ਰਹਿੰਦਾ ਇਹ ਕੱਦੂ ਦੇ ਵਿੱਚ, ਜਿੰਨਾ ਚਿਰ ਕੱਦੂ ਨਹੀਂ ਕਰਦੇ ਓਨਾ ਚਿਰ ਖੇਤ 'ਚ ਹੀ ਰਹਿਣਾ ਇਹਨੇ। ਰਾਤ ਨੂੰ ਪਾਣੀ ਭਰੀ ਜਾਵਾਂਗੇ, ਨਾਲੇ ਕੱਦੂ ਕਰੀ ਜਾਵਾਂਗੇ, ਤੇ ਰੂਟਾਵੀਟਰ ਨਾਲ ਆਪਾਂ ਕੱਦੂ ਕਰਦੇ ਹੁੰਦੇ ਹਾਂ। ਚਾਹੇ ਪੰਜ ਦਿਨ ਕੱਦੂ ਪਿਆ ਰਹੇ, ਦਸ ਦਿਨ ਪਿਆ ਰਹੇ ਵੀ, ਐਂ ਜਮਾਂ ਪੋਲਾ ਰਹਿੰਦਾ। ਡੱਕੇ ਲਾਉਣ 'ਚ ਕੋਈ ਪਰੇਸ਼ਾਨੀ ਨਹੀਂ ਆਉਂਦੀ ਝੋਨਾ ਲਾਉਣ 'ਚ। ਉੱਡ ਗਿਆ ਓਏ। ਕਿ ਉਧਰ ਲਿਆਉਂਦਾ ਇਹ?